ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Unlimited Gyan ਤੇ ਮੈਂ ਕੁਲਵਿੰਦਰ ਸਿੰਘ। Harcharan Singh Pilibhit Puranpur ਯੂਪੀ ਕਤਲ ਮਾਮਲੇ ਤੇ ਕੁਝ ਲੇਟੈਸਟ ਅਪਡੇਟ ਸਾਹਮਣੇ ਆਏ ਨੇ, ਜੋ ਕਿ ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝੇ ਕਰਾਂਗੇ। ਸੋ ਸਾਰੇ ਦੋਸਤ ਵੀਡੀਓ ਦੇ ਨਾਲ ਅਖੀਰ ਤੱਕ ਬਣੇ ਰਹਿਣਾ ਤੇ ਨਾਲ ਹੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਨਵੇਂ ਦੋਸਤਾਂ ਨੂੰ ਇੱਕ ਛੋਟੀ ਜਿਹੀ ਰਿਕੁਐਸਟ ਹੈ ਕਿ ਵੀਡੀਓ ਦੇ ਥੱਲੇ ਦਿਖ ਰਹੇ ਰੈੱਡ ਕਲਰ ਦੇ ਸਬਸਕ੍ਰਾਈਬ ਬਟਨ ਤੋਂ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ ਤੇ ਨੋਟੀਫਿਕੇਸ਼ਨ ਬੈਲ ਤੇ ਕਲਿੱਕ ਕਰਕੇ ਆਲ ਵਾਲੀ ਆਪਸ਼ਨ ਜ਼ਰੂਰ ਸਿਲੈਕਟ ਕਰ ਲੈਣੀ, ਤਾਂ ਕਿ ਹਰ ਇੱਕ ਤਾਜ਼ਾ ਖਬਰ ਤੇ ਸਾਡੀ ਹਰ ਇੱਕ ਨਵੀਂ ਵੀਡੀਓ ਤੁਹਾਡੇ ਤੱਕ ਪਹੁੰਚੇ ਸਭ ਤੋਂ ਪਹਿਲਾਂ। ਸੋ ਤੁਹਾਡਾ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਚਲੋ ਸ਼ੁਰੂ ਕਰਦੇ ਹਾਂ ਅੱਜ ਦੇ ਅਪਡੇਟਸ ਨੂੰ। ਦੋਸਤੋ, Harcharan ਸਿੰਘ ਸਿੱਧੂ ਜੋ ਕਿ ਯੂਪੀ ਦੇ ਵਿੱਚ ਰਹਿਣ ਵਾਲਾ ਉੱਨੀ ਸਾਲ ਦਾ ਉਹ ਨੌਜਵਾਨ ਸੀ, ਜਿਸ ਦੀ ਕਿ ਲਾਸ਼ ਲੰਘੀ ਅੱਠ ਸਤੰਬਰ ਨੂੰ ਉਸ ਦੀ ਕਥਿਤ ਪ੍ਰੇਮਿਕਾ ਮਨਪ੍ਰੀਤ ਕੌਰ ਦੇ ਘਰ ਦੇ ਨਜ਼ਦੀਕ ਗੰਨੇ ਦੇ ਖੇਤਾਂ ਦੇ ਵਿੱਚ ਮਿਲੀ ਸੀ। ਅਤੇ ਦੋਸਤੋ, ਸ਼ੱਕ ਦੇ ਘੇਰੇ ਦੇ ਵਿੱਚ ਇਹ ਸਾਰਾ ਮਾਮਲਾ ਉਦੋਂ ਆਇਆ ਜਦੋਂ ਲਾਸ਼ ਦੇ ਉੱਪਰ ਕਾਫੀ ਜ਼ਿਆਦਾ ਅਜਿਹੇ ਨਿਸ਼ਾਨ ਮਿਲੇ ਜੋ ਕਿ ਪੋਸਟਮਾਰਟਮ ਰਿਪੋਰਟ ਦੇ ਵਿੱਚ ਵੀ ਨਹੀਂ ਦਰਸਾਏ ਗਏ। ਉੱਥੇ ਹੀ ਦੋਸਤੋ, ਇਸ ਨੌਜਵਾਨ ਦੀ ਲਾਸ਼ ਦਾ ਆਪਣੇ ਘਰ ਤੋਂ ਤੀਹ ਪੈਂਤੀ ਕਿਲੋਮੀਟਰ ਦੂਰ ਉਸ ਪਿੰਡ ਕੇਸਰਪੁਰ ਇੱਕ ਖੇਤਾਂ ਦੇ ਵਿੱਚ ਮਿਲਣਾ, ਜੋ ਕਿ ਖੇਤ ਉਸ ਦੀ ਕਥਿਤ ਪ੍ਰੇਮਿਕਾ ਮਨਪ੍ਰੀਤ ਕੌਰ ਦੇ ਬਿਲਕੁਲ ਨਜ਼ਦੀਕ ਹਨ, ਅਤੇ ਉਸ ਤੋਂ ਬਾਅਦ ਉਸ ਕੁੜੀ ਦੇ ਪਰਿਵਾਰਕ ਮੈਂਬਰਾਂ ਤੇ ਅਤੇ ਉਸ ਕੁੜੀ ਤੇ ਇਸ ਕਤਲ ਦੇ ਦੋਸ਼ ਲੱਗੇ, ਜੋ ਕਿ ਆਪਣੇ ਆਪ ਦੇ ਵਿੱਚ ਇਸ ਕਰਕੇ ਚਰਚਾ ਦੇ ਵਿੱਚ ਆਏ ਕਿਉਂਕਿ ਸਾਰਾ ਮਾਮਲਾ ਕਾਫੀ ਜ਼ਿਆਦਾ ਅਜਿਹੇ ਸੱਚ ਬਿਆਨ ਕਰਦਾ ਸੀ ਜੋ ਕਿ ਆਪਣੇ ਆਪ ਦੇ ਵਿੱਚ ਉਸ ਪਰਿਵਾਰ ਨੂੰ ਦੋਸ਼ੀ ਠਹਿਰਾ ਰਹੇ ਸਨ। ਤੇ ਦੋਸਤੋ, ਹੁਣ ਇਸ ਮਾਮਲੇ ਦੇ ਵਿੱਚ ਕੁਝ ਹੋਰ ਲੇਟੈਸਟ ਅਪਡੇਟ ਸਾਹਮਣੇ ਆਏ ਨੇ ਜੋ ਕਿ ਅੱਜ ਦੀ ਵੀਡੀਓ ਵਿੱਚ ਤੁਹਾਡੇ ਨਾਲ ਸਾਂਝੇ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਦੋਸਤੋ, ਜੋ ਇਨਵੈਸਟੀਗੇਸ਼ਨ ਹੋਈ ਸੀ ਉਸ ਬਾਰੇ ਵੀ ਕੁਝ ਵੱਡੇ ਖੁਲਾਸੇ ਐਡਵੋਕੇਟ ਸੁਨੀਲ ਮੱਲਨ ਜੀ ਦੇ ਹੱਥ ਲੱਗੇ ਨੇ। ਤੇ ਦੋਸਤੋ, ਦੱਸ ਦਈਏ ਕਿ ਐਡਵੋਕੇਟ ਸੁਨੀਲ ਮੱਲਨ ਜੀ ਅਤੇ Unlimited Gyan ਮੀਡੀਆ ਗਰੁੱਪ ਦੀ ਟੀਮ ਜੋ ਕਿ ਲੰਘੀ ਸਤਾਰਾਂ ਸਤੰਬਰ ਨੂੰ, ਜਿਸ ਦਿਨ ਇਸ ਨੌਜਵਾਨ Harcharan ਸਿੰਘ ਸਿੱਧੂ ਦਾ ਭੋਗ ਵੀ ਸੀ, ਜਨਮ ਦਿਨ ਵੀ ਸੀ ਅਤੇ ਨਾਲ ਹੀ ਉਸ ਦਾ ਆਈਲੈਟਸ ਦਾ ਪੇਪਰ ਵੀ ਸੀ, ਪਰ ਸਾਰਾ ਹੀ ਮਾਮਲਾ ਕਿਵੇਂ ਬਦਲ ਗਿਆ, ਕਿਵੇਂ ਇੱਕ ਦੁਨੀਆ ਤਬਾਹ ਹੋ ਗਈ ਉਸ ਨੌਜਵਾਨ ਦੀ, ਉਸ ਨੌਜਵਾਨ ਦੇ ਪਰਿਵਾਰ ਦੀ, ਉਹ ਸਾਰੀਆਂ ਤਸਵੀਰਾਂ ਤੁਸੀਂ ਹੁਣ ਤੱਕ ਦੇਖ ਹੀ ਚੁੱਕੇ ਹੋ। ਤੇ ਦੋਸਤੋ, ਐਡਵੋਕੇਟ ਸੁਨੀਲ ਮੱਲਨ ਜੀ ਨੇ ਇੱਕ ਕੋਸ਼ਿਸ਼ ਕੀਤੀ ਕਿ ਉਸ ਪੀੜਤ ਪਰਿਵਾਰ ਨੂੰ ਉਸ ਨੌਜਵਾਨ ਦੇ ਕਤਲ ਦਾ ਇਨਸਾਫ ਮਿਲੇ, ਜੋ ਦੋਸ਼ੀ ਹਨ ਉਹਨਾਂ ਨੂੰ ਮਾਨਯੋਗ ਅਦਾਲਤ ਤੋਂ ਬਣਦੀ ਸਜ਼ਾ ਦਵਾਈ ਜਾ ਸਕੇ, ਜਿਸ ਕਰਕੇ ਕਿ ਐਡਵੋਕੇਟ ਸੁਨੀਲ ਮੱਲਨ ਜੀ ਸਪੈਸ਼ਲ ਚੰਡੀਗੜ੍ਹ ਤੋਂ ਪੀਲੀਭੀਤ ਯੂਪੀ ਪਹੁੰਚੇ ਸਨ, ਜਿੱਥੇ ਕਿ Unlimited Gyan ਦੀ ਟੀਮ ਵੀ ਉਹਨਾਂ ਦੇ ਨਾਲ ਪਹੁੰਚੀ ਸੀ, ਕਿਉਂਕਿ ਸਾਡਾ ਜੋ ਮੇਨ ਮੋਟਿਵ ਸੀ ਕਿ ਪੂਰਾ ਸੱਚ ਸਾਹਮਣੇ ਆ ਸਕੇ, ਹਰ ਸਟੀਕ ਜਾਣਕਾਰੀ ਤੁਹਾਡੇ ਤੱਕ ਪ੍ਰੋਵਾਈਡ ਕੀਤੀ ਜਾ ਸਕੇ। ਤੇ ਦੋਸਤੋ, ਸਾਡੀ ਟੀਮ ਜਦੋਂ ਵਕੀਲ ਸਾਹਿਬ ਦੇ ਨਾਲ ਉਸ ਨੌਜਵਾਨ Harcharan ਸਿੰਘ ਸਿੱਧੂ ਦੀ ਅੰਤਿਮ ਅਰਦਾਸ ਤੋਂ ਬਾਅਦ ਉਹਨਾਂ ਦੇ ਘਰ ਪਹੁੰਚੀ ਤਾਂ ਜਿੱਥੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ ਗਿਆ, ਉੱਥੇ ਹੀ ਵਕਾਲਤਨਾਮਾ ਵੀ ਵਕੀਲ ਸਾਹਿਬ ਵੱਲੋਂ ਪਰਿਵਾਰ ਵੱਲੋਂ ਸਾਈਨ ਕਰਵਾਇਆ ਗਿਆ ਤਾਂ ਕਿ ਪਰਿਵਾਰ ਦੀ ਪੈਰਵਾਈ ਮਾਨਯੋਗ ਅਦਾਲਤ ਦੇ ਵਿੱਚ ਕੀਤੀ ਜਾ ਸਕੇ। ਤੇ ਦੋਸਤੋ, ਹੁਣ ਤੱਕ ਸਾਹਮਣੇ ਆਇਆ ਜੋ ਇਨਵੈਸਟੀਗੇਸ਼ਨ ਹੋਈ ਹੈ, ਉਹ ਆਪਣੇ ਆਪ ਦੇ ਵਿੱਚ ਸ਼ੱਕ ਦੇ ਘੇਰੇ ਦੇ ਵਿੱਚ ਹੈ, ਕਿਉਂਕਿ ਹੁਣ ਵਕੀਲ ਸਾਹਿਬ ਨੂੰ ਇਸ ਇਨਵੈਸਟੀਗੇਸ਼ਨ ਬਾਰੇ ਬਹੁਤ ਸਾਰੇ ਅਜਿਹੇ ਵੱਡੇ ਖੁਲਾਸੇ ਹੋਏ ਹਨ, ਕੁਝ ਅਜਿਹੇ ਸਬੂਤ ਮਿਲੇ ਹਨ ਜੋ ਕਿ ਆਪਣੇ ਆਪ ਦੇ ਵਿੱਚ ਇਨਵੈਸਟੀਗੇਸ਼ਨ ਕਰਨ ਵਾਲਿਆਂ ਨੂੰ ਸ਼ੱਕ ਦੇ ਕਟਹਿਰੇ ਦੇ ਵਿੱਚ ਖੜੇ ਕਰਦੇ ਨੇ ਤੇ ਬਹੁਤ ਜਲਦ ਉਹਨਾਂ ਤੋਂ ਪੁੱਛਗਿੱਛ ਵੀ ਹੋਵੇਗੀ। ਕਿਉਂਕਿ ਦੋਸਤੋ, ਇਸ ਕੇਸ ਦੇ ਵਿੱਚ ਜਦੋਂ ਅੱਠ ਸਤੰਬਰ ਨੂੰ ਨੌਜਵਾਨ ਹਰਚਰਨ ਸਿੰਘ ਸਿੱਧੂ ਦੀ ਲਾਸ਼ ਉਸ ਦੀ ਕਥਿਤ ਪ੍ਰੇਮਿਕਾ ਮਨਪ੍ਰੀਤ ਕੌਰ ਦੇ ਘਰ ਦੇ ਨਜ਼ਦੀਕ ਮਿਲੀ, ਤਾਂ ਉਸ ਲਾਸ਼ ਨੂੰ ਮਿਲਣ ਤੋਂ ਬਾਅਦ ਜੋ ਵੀ ਕਾਰਵਾਈ ਹੋਈ ਉਹ ਸ਼ੱਕ ਦੇ ਘੇਰੇ ਦੇ ਵਿੱਚ ਆਈ ਤੇ ਖਬਰਾਂ ਸਾਹਮਣੇ ਆਈਆਂ ਕਿ ਜੋ ਕੁੜੀ ਵਾਲਾ ਪਰਿਵਾਰ ਹੈ, ਯਾਨੀ ਕਿ ਹਰਚਰਨ ਸਿੰਘ ਸਿੱਧੂ ਦੀ ਪ੍ਰੇਮਿਕਾ ਦਾ ਜੋ ਪਰਿਵਾਰ ਹੈ, ਉਸ ਵੱਲੋਂ ਇੱਕ ਵੱਡੀ ਅਤੇ ਮੋਟੀ ਰਕਮ ਜਾਂਚ ਏਜੰਸੀ ਜੋ ਕਿ ਪਹਿਲਾਂ ਇਨਵੈਸਟੀਗੇਸ਼ਨ ਕਰ ਰਹੀ ਸੀ ਇਸ ਸਾਰੇ ਕੇਸ ਦੀ ਅਤੇ ਪੋਸਟਮਾਰਟਮ ਕਰਨ ਵਾਲਿਆਂ ਨੂੰ ਦਿੱਤੀ ਗਈ ਹੈ। ਦੋਸਤੋ, ਹਾਲਾਂਕਿ ਰਿਸ਼ਵਤ ਦੇਣ ਦੇ ਕੋਈ ਪ੍ਰੂਫ ਤਾਂ ਹਾਲੇ ਤੱਕ ਸਾਹਮਣੇ ਨਹੀਂ ਆਏ, ਪਰ ਜੋ ਵੀ ਇਨਵੈਸਟੀਗੇਸ਼ਨ ਹੋਈ, ਜੋ ਪੋਸਟਮਾਰਟਮ ਰਿਪੋਰਟ ਸਾਹਮਣੇ ਆਈ, ਉਹ ਆਪਣੇ ਆਪ ਦੇ ਵਿੱਚ ਸ਼ੱਕ ਦੇ ਘੇਰੇ ਦੇ ਵਿੱਚ ਆਉਂਦੀ ਹੈ, ਕਿਉਂਕਿ ਜਿੱਥੇ ਨੌਜਵਾਨ ਹਰਚਰਨ ਸਿੰਘ ਦੇ ਸਰੀਰ ਤੇ ਬਹੁਤ ਸਾਰੀਆਂ ਅਜਿਹੀਆਂ ਸੱਟਾਂ ਦੇ ਨਿਸ਼ਾਨ ਸਨ ਜੋ ਕਿ ਆਪਣੇ ਆਪ ਦੇ ਵਿੱਚ ਮੂੰਹੋਂ ਬੋਲ ਰਹੇ ਸਨ ਕਿ ਇਸ ਨੌਜਵਾਨ ਦੇ ਨਾਲ ਬਹੁਤ ਕੁਝ ਗਲਤ ਹੋਇਆ। ਉੱਥੇ ਹੀ ਪੋਸਟਮਾਰਟਮ ਕਰਨ ਵਾਲੇ ਡਾਕਟਰ ਵੱਲੋਂ ਇਹ ਲਿਖ ਦੇਣਾ ਕਿ ਇਸ ਨੌਜਵਾਨ ਦੀ ਤਾਂ ਮੌਤ ਕਰੰਟ ਲੱਗਣ ਕਰਕੇ ਹੋਈ ਹੈ, ਉਸ ਡਾਕਟਰ ਵੱਲੋਂ ਕੀਤੀ ਗਈ ਇਸ ਸਾਰੀ ਪੋਸਟਮਾਰਟਮ ਦੀ ਕਾਰਵਾਈ ਨੂੰ ਸ਼ੱਕ ਦੇ ਘੇਰੇ ਦੇ ਵਿੱਚ ਲੈ ਕੇ ਆਉਂਦੀ ਹੈ। ਤੇ ਦੋਸਤੋ, ਦੱਸ ਦਈਏ ਕਿ ਜਿਵੇਂ ਵਕੀਲ ਸਾਹਿਬ ਨੇ ਵੀ ਪਹਿਲਾਂ ਇੰਟਰਵਿਊ ਦੇ ਵਿੱਚ ਇਹ ਖੁਲਾਸਾ ਕਰ ਦਿੱਤਾ ਹੈ ਕਿ ਉਸ ਪੋਸਟਮਾਰਟਮ ਕਰਨ ਵਾਲੇ ਡਾਕਟਰ ਦੇ ਨਾਲ ਵੀ ਪੁੱਛਗਿੱਛ ਹੋਵੇਗੀ। ਤੇ ਦੋਸਤੋ, ਇੱਥੇ ਤੁਹਾਡੇ ਨਾਲ ਜੋ ਲੇਟੈਸਟ ਇਨਫੋਰਮੇਸ਼ਨ ਸਾਂਝੀ ਕਰਨੀ ਚਾਹੁੰਦੇ ਆ, ਬਹੁਤ ਜਲਦ ਸੁਨੀਲ ਮੱਲਨ ਐਡਵੋਕੇਟ ਜੀ ਦੀ ਟੀਮ ਅਤੇ Unlimited Gyan ਮੀਡੀਆ ਗਰੁੱਪ ਦੀ ਟੀਮ ਇੱਕ ਵਾਰ ਫਿਰ ਤੋਂ ਯੂਪੀ ਟੂਰ ਤੇ ਜਾ ਰਹੀ ਹੈ ਤਾਂ ਕਿ ਇਸ ਕੇਸ ਦੇ ਵਿੱਚ ਕੁਝ ਹੋਰ ਵੱਡੇ ਪੱਖ, ਕੁਝ ਵੱਡੇ ਖੁਲਾਸੇ ਤੁਹਾਡੇ ਸਾਹਮਣੇ ਰੱਖੇ ਜਾਣ। ਦੱਸ ਦਈਏ ਕਿ ਇਸ ਵਾਰ ਦਾ ਜੋ ਯੂਪੀ ਟੂਰ ਹੈ ਉਹ ਖਾਸ ਹੋਣ ਵਾਲਾ ਹੈ, ਕਿਉਂਕਿ ਜਿੱਥੇ ਵਕੀਲ ਸਾਹਿਬ ਵੱਲੋਂ ਐਸਪੀ, ਬਾਰ ਕੌਂਸਲ, ਪ੍ਰੈਸ ਅਤੇ ਪੋਸਟਮਾਰਟਮ ਕਰਨ ਵਾਲੇ ਡਾਕਟਰ ਤੋਂ ਇਲਾਵਾ ਹੋਰ ਮਹਿਕਮਿਆਂ ਦੇ ਨਾਲ ਗੱਲਬਾਤ ਕੀਤੀ ਜਾਵੇਗੀ, ਉੱਥੇ ਹੀ ਸਾਡੇ ਮੀਡੀਆ ਗਰੁੱਪ ਵੱਲੋਂ ਕੋਸ਼ਿਸ਼ ਕੀਤੀ ਜਾਵੇਗੀ ਇਹਨਾਂ ਸਾਰੇ ਮਹਿਕਮਿਆਂ ਦੇ ਨਾਲ ਅਤੇ ਜੋ ਵੀ ਬਾਰ ਕੌਂਸਲ, ਐਸਪੀ ਸਾਹਿਬ, ਪ੍ਰੈਸ ਅਤੇ ਪੋਸਟਮਾਰਟਮ ਕਰਨ ਵਾਲੇ ਡਾਕਟਰ ਨੇ, ਉਹਨਾਂ ਨਾਲ ਜੋ ਵੀ ਗੱਲਬਾਤ ਹੁੰਦੀ ਹੈ ਉਹ ਇੱਕ ਇੰਟਰਵਿਊ ਦੇ ਤੌਰ ਤੇ ਤੁਹਾਡੇ ਸਾਹਮਣੇ ਸਾਰੇ ਪੱਖ ਰੱਖਣੇ ਤਾਂ ਕਿ ਮਸਲਾ ਹੋਰ ਜ਼ਿਆਦਾ ਕਲੀਅਰ ਹੋ ਸਕੇ। ਤੇ ਦੋਸਤੋ, ਦੱਸ ਦਈਏ ਕਿ ਇਸ ਤੋਂ ਇਲਾਵਾ ਹੋਰ ਬਹੁਤ ਸਾਰੇ ਅਜਿਹੇ ਚਿਹਰੇ ਜੋ ਕਿ ਇਸ ਕੇਸ ਦੇ ਨਾਲ ਜੁੜੇ ਹੋਏ ਹਨ, ਜੋ ਕਿ ਹੁਣ ਤੱਕ ਪਰਦੇ ਦੇ ਪਿੱਛੇ ਸਨ, ਉਹ ਵੀ ਪਹਿਲੀ ਵਾਰ ਸਾਹਮਣੇ ਆਉਣਗੇ ਅਤੇ ਕੁਝ ਵੱਡੇ ਹੈਰਾਨੀਜਨਕ ਖੁਲਾਸੇ ਸਾਹਮਣੇ ਆ ਕੇ ਕਰਨਗੇ। ਉਹ ਇੰਟਰਵਿਊਜ਼ ਵੀ ਤੁਹਾਡੇ ਨਾਲ ਸਾਂਝੀਆਂ ਕਰਾਂਗੇ, ਕਿਉਂਕਿ ਜਿੱਥੇ ਵਕੀਲ ਸਾਹਿਬ ਦੇ ਨਾਲ ਇਹਨਾਂ ਕੁਝ ਨਵੇਂ ਚਿਹਰਿਆਂ ਦੇ ਰਾਬਤੇ ਕਾਇਮ ਹੋਏ ਨੇ ਜੋ ਕਿ ਹਾਲੇ ਤਾਂ ਇੱਥੇ ਡਿਸਕਲੋਜ਼ ਨਹੀਂ ਕਰ ਸਕਦੇ, ਪਰ ਦੋਸਤੋ, ਇਸ ਕੇਸ ਦੇ ਵਿੱਚ ਇੱਕ ਨਵਾਂ ਮੋੜ, ਇੱਕ ਵੱਡਾ ਪੱਖ ਸਾਹਮਣੇ ਆਵੇਗਾ। ਤੇ ਇਸ ਤੋਂ ਇਲਾਵਾ ਹੋਰ ਬਹੁਤ ਸਾਰੇ ਐਕਸਕਲੂਸਿਵ ਖੁਲਾਸੇ, ਕੁਝ ਐਕਸਕਲੂਸਿਵ ਇੰਟਰਵਿਊਜ਼ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ Unlimited Gyan ਅਤੇ ਸੁਨੀਲ ਮੱਲਨ ਐਡਵੋਕੇਟ YouTube channels ਤੇ ਦੇਖਣ ਦੇ ਲਈ ਮਿਲਣਗੀਆਂ। ਸੋ ਤੁਸੀਂ ਸਾਡੇ ਨਾਲ ਜੁੜੇ ਰਹੋ। ਇਸ ਤੋਂ ਇਲਾਵਾ ਦੋਸਤੋ, ਇਸ ਕੇਸ ਦੇ ਨਾਲ ਜੁੜੀਆਂ ਹੋਈਆਂ ਕੁਝ ਅਜਿਹੀਆਂ ਤਸਵੀਰਾਂ ਤੇ ਕੁਝ ਅਜਿਹੇ ਕਲਿੱਪਸ ਵੀ ਹਨ ਜੋ ਕਿ YouTube ਦੀ ਗਾਈਡਲਾਈਨਸ ਦੇ ਹੋ ਸਕਦਾ ਖਿਲਾਫ ਹੋਣ, ਉਹ ਤੁਹਾਨੂੰ Facebook ਅਤੇ Instagram ਤੇ ਲਾਈਵ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਸੋ ਤੁਸੀਂ ਲਗਾਤਾਰ ਸਾਡੇ ਨਾਲ ਜੁੜੇ ਰਹਿਣਾ। ਜਲਦ ਹੀ Unlimited Gyan ਅਤੇ ਸੁਨੀਲ ਮੱਲਨ ਐਡਵੋਕੇਟ ਜੀ ਦੀ ਟੀਮ ਪਹੁੰਚ ਰਹੀ ਹੈ ਯੂਪੀ ਦੇ ਵਿੱਚ ਹਰਚਰਨ ਸਿੰਘ ਸਿੱਧੂ ਕੇਸ ਦੇ ਵਿੱਚ ਕੁਝ ਹੋਰ ਵੱਡੇ ਖੁਲਾਸੇ ਕਰਨ ਦੇ ਲਈ ਅਤੇ ਅੱਗੇ ਦੀ ਕਾਰਵਾਈ ਦੇ ਲਈ। ਸੋ ਦੋਸਤੋ, ਅੱਜ ਦੇ ਅਪਡੇਟ ਵਿੱਚ ਫਿਲਹਾਲ ਇੰਨਾ ਹੀ। ਜਾਂਦੇ ਜਾਂਦੇ ਤੁਹਾਡੇ ਨਾਲ ਕੁਝ ਖਾਸ ਕਲਿੱਪਸ ਵੀ ਸਾਂਝੇ ਕਰਦੇ ਹਾਂ, ਤੁਸੀਂ ਸਾਡੇ ਨਾਲ ਜੁੜੇ ਰਹਿਣਾ ਤੇ ਹੁਣ ਸਾਨੂੰ ਇੱਥੇ ਫਿਲਹਾਲ ਦਿਓ ਇਜਾਜ਼ਤ। Thank you, ਧੰਨਵਾਦ, ਟੇਕ ਕੇਅਰ।
ਦਿਲ ਦਿਲ ਨਾਲ ਗੱਲ ਕਰ, ਦੁਨੀਆ ਨੂੰ ਸੱਚ ਦੱਸਣਾ ਵੀ ਜ਼ਰੂਰੀ ਹੈ। ਤੇ ਮੁੰਡੇ ਦਾ ਜਿਹੜਾ ਪਿੰਡ ਹੈ, ਇੱਥੋਂ ਕਿੰਨੀ ਦੂਰ ਹੈ ਲਗਭਗ?
ਵੀਰ ਜੀ, ਉਹ ਇੱਥੋਂ ਪੱਚੀ ਤੀਹ ਕਿਲੋਮੀਟਰ ਦੂਰ ਹੈ।
ਗੱਲ ਦੋਸਤੋ, ਮੈਂ ਕੁਲਵਿੰਦਰ ਸਿੰਘ, ਤੁਸੀਂ ਦੇਖ ਰਹੇ ਹੋ Unlimited.
ਫਿਰ ਇਹੋ ਜਿਹੀਆਂ ਗੱਲਾਂ ਖੁੱਲੀਆਂ ਵੀ ਆ ਇਸ ਕਰਕੇ ਲੜਕਾ ਇੱਥੇ ਆਇਆ ਸੀਗਾ, ਉਹਨੂੰ ਲੈ ਕੇ ਆਏ ਸੀ ਉਹਦੇ ਯਾਰ ਦੋਸਤ। ਉਸ ਤੋਂ ਬਾਅਦ ਚ ਐਕਚੁਅਲੀ ਇਸ ਚੀਜ਼ ਦਾ ਪਤਾ ਲੱਗਾ। ਉਸ ਤੋਂ ਪਹਿਲਾਂ ਨਾ ਤਾਂ ਪਰਿਵਾਰ 'ਚ ਇਹੋ ਜਿਹੀ ਕੋਈ ਹਲਚਲ ਜਾਂ ਕਿਸੇ ਗੱਲ ਦਾ ਸਾਨੂੰ ਆਭਾਸ ਹੋਇਆ ਪਿੰਡ ਵਾਲਿਆਂ ਨੂੰ, ਤੇ ਨਾ ਹੀ ਸਾਨੂੰ ਪਿੰਡ 'ਚ ਸਾਨੂੰ ਕਿਸੇ ਨੂੰ ਪਤਾ ਸੀ ਇਸ ਗੱਲ ਦਾ।
ਮੈਨੂੰ ਤਾਂ ਦਸ ਗਿਆਰਾਂ ਵਜੇ ਪਤਾ ਲੱਗਾ। ਮੈਂ ਪੂਰਨਪੁਰ ਗਿਆ ਸੀ, ਉਦੋਂ ਮੈਨੂੰ ਕਿਸੇ ਨੇ ਫੋਨ ਕੀਤਾ ਮੇਰੇ ਦੋਸਤ ਨੇ, ਅਤੇ ਉਹ ਆਂਦਾ ਵੀ ਤੁਹਾਡੇ ਪਿੰਡ ਵਿੱਚ ਕੋਈ ਖਤਮ ਹੋ ਗਿਆ। ਮੈਂ ਪਿੰਡ 'ਚ ਫੋਨ ਕੀਤਾ ਤਾਂ ਉਹ ਆਂਦੇ ਵੀ ਵੱਟ 'ਤੇ ਤੁਹਾਡੇ ਇੱਧਰ ਸਾਂਝੀ ਵੱਟ 'ਤੇ ਕੋਈ ਪਿਆ। ਅਤੇ ਮੈਂ ਉਦੋਂ ਆਇਆ, ਉਹਨਾਂ ਚਿਰ ਨੂੰ ਉਹ ਪੈਕ ਪੂਕ ਕਰ ਲਿਆ ਸੀ ਉਹਨਾਂ।
ਹਾਂਜੀ, ਤੇ ਉਹ ਲੈ ਲੈ ਚੱਲੇ ਸੀ ਤੇ ਫਿਰ ਬਾਅਦ 'ਚ ਪਤਾ ਹੀ ਨਹੀਂ ਲੱਗਾ ਕੀ ਹੈ ਕੀ ਨਹੀਂ।
ਦੂਸਰੀ ਗੱਲ ਵੀਰ ਜੀ,
ਜਿਹੜਾ ਕਰੰਟ ਦੀ ਭਾਜੀ ਗੱਲ ਹੁੰਦੀ ਪਈ ਬਾਰ-ਬਾਰ।
ਤੁਹਾਡੇ ਮੈਂ ਤੁਹਾਨੂੰ ਇੱਕ ਚੀਜ਼ ਸਾਂਝੀ ਕਰਨਾ ਚਾਹੂੰਗਾ ਤੁਹਾਡੇ ਮਾਧਿਅਮ ਨਾਲ ਕਿ ਜਿੱਥੇ ਆਪਾਂ ਬੈਠੇ ਹਾਂ, ਅਗਰ ਇਸ ਲੈਫਟ ਸਾਈਡ ਤੇ ਡੈੱਡ ਬੋਡੀ ਸੀ ਕਰੀਬ ਇੱਥੋਂ ਡੇਢ ਦੋ ਸੌ ਮੀਟਰ ਦੂਰ,
ਜੀ ਵੀਰ ਜੀ,
ਹਾਂਜੀ।
ਤੇ ਜੇ ਤੁਹਾਡਾ ਕੈਮਰਾ ਨਜ਼ਰ ਮਾਰੇ ਤੇ ਉਹ ਵੇਖੋ ਪਿੱਛੇ ਜੰਗਲ ਹੈ ਜਿਹੜਾ ਸੌ ਦੋ ਸੌ ਮੀਟਰ ਉਨੀ ਹੀ ਦੂਰ ਤੇ।
ਹਾਂਜੀ, ਉਹ
ਦੂਸਰੀ ਗੱਲ ਮੈਂ ਤੁਹਾਨੂੰ ਤੁਹਾਡੇ ਰਾਹੀਂ ਦੱਸਣਾ ਚਾਹੂੰਗਾ ਵੀ ਇਸ ਜੰਗਲ ਦੇ ਵਿੱਚ ਇੱਕ ਕਿਲੋਮੀਟਰ ਦੇ ਉੱਤੇ ਕਰੀਬ ਇੱਕ ਬਹੁਤ ਵੱਡੀ ਨਹਿਰ ਹੈ ਜੋ ਇੱਥੋਂ ਸੌ ਡੇਢ ਸੌ ਕਿਲੋਮੀਟਰ ਦੂਰ ਤੱਕ ਪਾਣੀ ਖੜਦੀ ਹੈ। ਇੱਥੋਂ ਦੂਸਰੇ ਬੰਨੇ ਜਾਓਗੇ ਤੇ ਉੱਥੇ ਵੀ ਬਹੁਤ ਵੱਡੀ ਨਹਿਰ ਹੈ, ਲਖੀਮਪੁਰ ਖੀਰੀ, ਇੱਕ ਖੀਰੀ ਬ੍ਰਾਂਚ ਹੈ ਤੇ ਇੱਕ ਹਰਦੋਈ ਬ੍ਰਾਂਚ, ਦੋ ਵੱਡੀਆਂ ਬ੍ਰਾਂਚਾਂ ਨੇ ਸ਼ਾਰਦਾ ਨਹਿਰ ਦੀਆਂ, ਬਹੁਤ ਵੱਡੀਆਂ ਬ੍ਰਾਂਚਾਂ ਨੇ। ਕਿਸੇ ਵੀ ਅਗਰ ਕਿਸੇ ਨੇ ਵੀ ਇਹ ਕੰਮ ਕਰਨਾ ਹੋਵੇਗਾ ਪਿੰਡ ਦੇ ਵਿੱਚੋਂ ਜਾਂ ਪਰਿਵਾਰ ਦੇ ਵਿੱਚੋਂ ਤੇ ਬੜੇ ਬੜੇ ਖੁੱਲ੍ਹੇ ਜਿਹੇ ਰਸਤੇ ਨੇ।
ਸੋਚ ਸਮਝ ਕੇ।
ਤੇ ਦੂਸਰੀ ਗੱਲ ਇਹ ਆ ਕਿ ਕੋਈ ਵੀ ਆਦਮੀ ਇਹੋ ਜਿਹਾ ਹਾਦਸਾ ਕਰਕੇ ਆਪਣੀ ਹੀ ਪੈਲੀ ਦੇ ਵੱਟ 'ਤੇ ਕਿਉਂ ਸੁੱਟੇਗਾ?
ਬਿਲਕੁਲ ਠੀਕ ਹੈ।
ਤੇ ਤੀਸਰੀ ਗੱਲ, ਜਿਹੜੀ ਇਲਾਕਾ ਹੈ ਜੰਗਲ ਦੇ ਕਿਨਾਰੇ ਹੈ ਤੇ ਨਾਰਮਲ ਜਿਹੀ ਗੱਲ ਆ ਕਿ ਜੰਗਲੀ ਜਾਨਵਰਾਂ ਤੋਂ ਕਿਸੇ ਤਰੀਕੇ ਦਾ ਬਚਾਅ ਕਰਨ ਵਾਸਤੇ ਲੋਕੀ ਆਪੋ ਆਪਣੇ ਉਪਾਅ ਕਰਦੇ ਆ।
ਹਾਂਜੀ।
ਹੁਣ ਇਹ ਕਰੰਟ ਦੀ ਗੱਲ ਅਸੀਂ ਮੈਂ ਇਹ ਇਹ ਕਹਿਣਾ ਚਾਹੂੰਗਾ ਵੀ ਇਹ ਜਾਂਚ ਦਾ ਵਿਸ਼ੇ ਹੈ, police ਜਾਂ ਜੋ ਵੀ ਏਜੰਸੀ, ਜੋ ਵੀ ਅਦਾਰਾ ਇਸ ਦੀ ਜਾਂਚ ਕਰ ਰਿਹਾ, ਉਹ ਬ- ਮਤਲਬ ਆਰਾਮ ਨਾਲ ਕਰੇ।
ਸਪੋਰਟ ਕਰਾਏ।
ਅਸੀਂ ਪ- ਪਰਿਵਾਰ ਵਾਲੇ ਵੀ ਪੂਰੀ ਸਪੋਰਟ 'ਚ ਅਸੀਂ ਦੇਖਦੇ ਪਏ ਹਾਂ, ਪਿੰਡ ਵਾਲੇ ਵੀ ਅਸੀਂ ਪੂਰੀ ਸਪੋਰਟ 'ਚ ਹਾਂ ਵੀ ਜਿਸ ਤਰੀਕੇ ਨਾਲ।